ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ। ਕੱਲ੍ਹ ਵਾਲੀ ਵੀਡੀਓ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ, ਤੁਹਾਡਾ ਬਹੁਤ ਵਧੀਆ ਰਿਸਪੌਂਸ ਆਇਆ, ਭੈਣਾਂ ਨੇ ਕਾਫੀ ਸਾਰੇ ਆਰਡਰ ਦਿੱਤੇ ਨੇਗੇ। ਤੁਸੀਂ ਵੀ ਇਸੇ ਤਰ੍ਹਾਂ ਸੂਟ ਨੇਗੇ ਜਿਹੜੇ ਆਪਣੇ ਕੋਲੋਂ ਤਿਆਰ ਕਰਵਾ ਸਕਦੇ ਹੋਗੇ। ਜੇ ਕੋਈ ਮੇਰੇ ਚੈਨਲ ਤੇ ਨਵਾਂ ਆਉਂਦਾ ਕਿ ਤੁਸੀਂ ਬੇਫਿਕਰ ਹੋ ਕੇ ਆਪਾਂ ਨੂੰ ਆਰਡਰ ਦੇ ਸਕਦੇ ਹੋਗੇ। ਜਿਹੜਾ ਆਪਣਾ ਕੰਮ ਹੈਗਾ ਸਾਰਾ ਜੈਨੂਅਨ ਹੈਗਾ ਤੇ ਆਪਾਂ ਪਟਿਆਲੇ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਆਂਗੇ। ਤੁਸੀਂ ਆਰਡਰ ਹੈਗਾ ਜਿਹੜਾ ਦੇ ਸਕਦੇ ਹੋ, ਤੁਸੀਂ ਘਰ ਆ ਕੇ ਵੀ ਵਿਜ਼ਿਟ ਕਰ ਸਕਦੇ ਹੋਗੇ। ਜੇ ਤੁਸੀਂ ਇਦਾਂ ਹੀ ਆਰਡਰ ਦੇਣਾ ਚਾਹੁੰਦੇ ਹੋਗੇ ਤਾਂ ਤਾਂ ਆਪਾਂ ਨੂੰ ਫੋਨ ਤੇ ਵੀ ਦੇ ਸਕਦੇ ਹੋਗੇ। ਤੇ ਕੱਲ ਵੀਡੀਓ ਦਾ ਬਹੁਤ ਵਧੀਆ ਰਿਸਪੌਂਸ ਰਿਹਾ, ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੀ ਵੀਡੀਓ ਵੀ ਬਹੁਤ ਪਸੰਦ ਆਊਗੀ, ਸੂਟ ਪਸੰਦ ਆਉਣਗੇ। ਤੇ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ ਵੀ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਤੇ ਕੱਲ ਵਾਲੀ ਵੀਡੀਓ ਸੀਗੀ ਜਿਹੜੀ ਸਾਰੀ ਮਤਲਬ ਵਰਕ ਵਾਲੀ ਸੀਗੀ ਤੇ ਵਰਕ ਵਾਲੇ ਸੂਟ ਸੀਗੇ, ਤੇ ਅੱਜ ਵਾਲੇ ਵੀ ਵਰਕ ਵਾਲੇ ਸੂਟ ਰਹਿਣਗੇ। ਚਲੋ ਜੀ, ਆਪਾਂ ਸਟਾਰਟ ਕਰਦੇ ਆਂਗੇ। ਤੇ ਪਹਿਲਾਂ ਜਿਹੜਾ ਮੈਂ ਸੂਟ ਪਾਇਆ ਹੈ, ਇਹਦੇ ਨਾਲ ਦੇ ਕਾਫੀ ਸਾਰੇ ਆਰਡਰ ਨੇਗੇ, ਭੈਣਾਂ ਨੇ ਦੇ ਚੁੱਕੀਆਂ ਨੇਗੇ। ਸੂਟ ਨੇਗੇ ਜਿਹੜੇ ਰੈਡੀ ਹੋਣ ਲਈ ਗਏ ਹੋਏ ਨੇਗੇ। ਜਦੋਂ ਰੈਡੀ ਹੋ ਕੇ ਆ ਗਏ, ਆਪਾਂ ਤੁਹਾਨੂੰ ਜ਼ਰੂਰ ਸ਼ੋਅ ਕਰਾਂਗੇ। ਤੇ ਤੁਸੀਂ ਇਦਾਂ ਵੀ ਸੂਟ ਦੇ ਦੇ ਸਕਦੇ ਹੋ ਇਸ ਡਿਜ਼ਾਈਨ ਦੇ ਵਿੱਚ ਵੀ, ਤੇ ਪਲੱਸ ਇਹਦੇ ਬਾਟਮ ਤੇ ਵੀ ਵਰਕ ਸੀਗਾ ਤੇ ਪਲੱਸ ਇਹਦੇ ਦੁਪੱਟੇ 'ਚ ਵੀ ਵਰਕ ਸੀਗਾ। ਇਸ ਤਰ੍ਹਾਂ ਸਾਰਾ ਜਿਹੜਾ ਕੰਮ ਸੀਗਾ ਆਰੀ ਦਾ ਹੋਇਆ ਹੋਇਆ ਸੀ, ਪਲੱਸ ਪਫ ਦਾ ਹੋਇਆ ਹੋਇਆ ਸੀਗਾ। ਤੇ ਇੱਕ ਡਿਜ਼ਾਈਨ ਆਪਾਂ ਹੋਰ ਲੈ ਕੇ ਆਏ ਆਂਗੇ, ਤਾਂ ਤੁਸੀਂ ਉਸ ਤਰ੍ਹਾਂ ਵੀ ਇਹਨੂੰ ਰੈਡੀ ਕਰਵਾ ਸਕਦੇ ਹੋਗੇ। ਪਹਿਲਾਂ ਮੈਂ ਤੁਹਾਨੂੰ ਉਹੀ ਡਿਜ਼ਾਈਨ ਸ਼ੋਅ ਕਰ ਦਿੰਨੀ ਆ ਵੀ ਜੇ ਤੁਸੀਂ ਕਰਵਾਉਣਾ ਹੋਇਆ। ਹਜੇ ਫਿਲਹਾਲ ਮੇਰੇ ਕੋਲ ਇਹ ਅਨਸਟਿਚ ਹੈਗਾ ਤੇ ਸਟਿਚਿੰਗ ਹੋਣ ਲਈ ਜਾਊਗਾ। ਲਓ ਜੀ, ਬਸ ਸੇਮ ਹੈਗਾ, ਫਰਕ ਇਹ ਹੈ ਕਿ ਉਹਨਾਂ ਨੇ ਸਿਰਫ ਕੱਲਾ ਜਰੀ ਦਾ ਕੰਮ ਕਰਵਾਇਆ ਹੈਗਾ, ਆਪਾਂ ਮਲਟੀ ਸ਼ੇਡ ਦੇ ਵਿੱਚ ਕਰਵਾਇਆ ਹੋਇਆਗਾ ਕੰਮ। ਲਓ ਜੀ, ਸੇਮ ਹੀ ਰਹੂਗਾ, ਇਹ ਬਾਜੂ ਰਹਿਣਗੀਆਂ, ਇਹ ਬਾਹਾਂ ਦਾ ਕੰਮ ਆ ਜਾਊਗਾ ਤੇ ਪਲੱਸ ਇਸ ਤਰ੍ਹਾਂ ਆ ਜਾਊਗਾ ਜੀ, ਬਾਟਮ ਦਾ ਵਰਕ ਆ ਜਾਊਗਾ ਇਹ ਵਾਲਾ, ਇਹ ਵਾਲਾ। ਤੇ ਇਹ ਆਪਾਂ ਗੋਲਡਨ ਤੇ ਸਿਲਵਰ ਜਰੀ ਲਗਾ ਕੇ ਆਪਾਂ ਕੰਮ ਕੀਤਾ ਹੈਗਾ। ਤੇ ਪਲੱਸ ਇਹਨਾਂ ਦੇ ਮਤਲਬ ਆਪਾਂ ਮਲਟੀ ਸ਼ੇਡ ਨਹੀਂ ਰੱਖ ਸਕਦੇ ਸੀ ਨਾ ਦੁਪੱਟੇ ਦੇ ਵਿੱਚ, ਜਿਹੜੀ ਬੂਟੀ ਦਿੱਤੀ ਹੈਗੀ ਉਹ ਆਪਾਂ ਜਰੀ ਦੀ ਦਿੱਤੀ ਹੈਗੀ, ਇਸ ਤਰ੍ਹਾਂ ਹੀ ਦਿੱਤੀ ਹੈਗੀ ਦੇਖੋ ਮਤਲਬ ਸ਼ਰਟ ਦੇ ਵਿੱਚ। ਤੇ ਇਹ ਫੁੱਲ ਸੂਟ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਇਹਦਾ ਪ੍ਰਾਈਸ ਹੈਗਾ ਜੇ, ਪਲੱਸ ਤੁਸੀਂ ਫੁੱਲ ਪਿਓਰ ਔਰਗੈਂਜ਼ਾ ਦੁਪੱਟਾ ਲਓਗੇ। ਇਹ ਪਿਓਰ ਜਾਰਜਟ ਦੇ ਉੱਪਰ ਰੈਡੀ ਕੀਤਾ ਗਿਆ ਹੈਗਾ ਤੇ ਕਰੇਪ ਦੀ ਆਪਾਂ ਇਹਦੇ ਨਾਲ ਰੱਖੀ ਹੈਗੀ ਸਲਵਾਰ। ਤੇ ਸਟਿਚਿੰਗ ਵਿਦਆਊਟ ਸਟਿਚਿੰਗ ਇਹਦਾ ਪ੍ਰਾਈਸ ਰਹੇਗਾ ਜੀ ਪੰਜ ਹਜ਼ਾਰ ਪਲੱਸ ਵੀ ਹੋ ਸਕਦਾ, ਪੰਜ ਵੀ ਹੋ ਸਕਦਾ ਹੈਗਾ। ਠੀਕ ਹੈ ਜੀ। ਇਹ ਤੁਸੀਂ ਇਹਦੇ ਨਾਲ ਦਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਸੇਮ ਪ੍ਰਾਈਸ ਰਹੂਗਾ, ਤਾਂ ਤੁਸੀਂ ਇਹਦੇ ਨਾਲ ਦਾ ਵੀ ਹੈਗਾ ਆਰਡਰ ਦੇ ਸਕਦੇ ਹੋ। ਜਿਹੜਾ ਮੇਰੇ ਪਾਇਆ ਹੋਏਗਾ ਤਾਂ ਤੁਸੀਂ ਇਹਦੇ ਨਾਲ ਦਾ ਵੀ ਜੇ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਇਹ ਵੀ ਤੁਸੀਂ ਆਰਡਰ ਦੇ ਸਕਦੇ ਹੋ। ਇਸ ਤਰ੍ਹਾਂ ਵੀ ਕਿਸ ਕਿਵੇਂ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਉਸ ਤਰ੍ਹਾਂ ਤੁਸੀਂ ਆਰਡਰ ਦੇ ਸਕਦੇ ਹੋ। ਚਲੋ ਜੀ, ਨੈਕਸਟ ਸੂਟ ਰਹੂਗਾ ਜੀ, ਆਪਾਂ ਜਾਰਜਟ ਦੇ ਉੱਪਰ ਰੈਡੀ ਕੀਤਾ ਹੈਗਾ। ਇਹ ਵੀ ਆਪਣਾ ਨਿਊ ਡਿਜ਼ਾਈਨ ਹੈਗਾ।
ਲਓ ਜੀ, ਜਿਹੜੇ ਮੈਂ ਪ੍ਰਾਈਸ ਦੱਸੂੰਗੀ ਵਿਦਆਊਟ ਦੁਪੱਟਾ, ਵਿਦਆਊਟ ਸਟਿਚਿੰਗ ਦੱਸੂੰਗੀ, ਫਿਰ ਬਾਅਦ ਦੇ ਵਿੱਚ ਆਪਾਂ ਇਨਕਲੂਡ ਕਰਾਂਗੇ। ਜੇ ਕਿਸੇ ਭੈਣ ਨੇ ਦੁਪੱਟਾ ਲੈਣਾ ਹੋਊਗਾ, ਲੈ ਸਕਦੇ ਨੇਗੇ। ਇਹ ਰਹੂਗਾ ਜੀ ਨੈਕ ਦਾ ਸਟਾਈਲ ਰਹੂਗਾ। ਇਹਦੇ ਵਿੱਚ ਜਿਹੜਾ ਕੰਮ ਹੈਗਾ ਦੇਖੋ, ਪਫ ਦਾ ਵੀ ਕੰਮ ਹੋਇਆ ਹੋਇਆ। ਬਾਕੀ ਤੁਸੀਂ ਕੰਮ ਹੈ ਜਿਹੜਾ ਸਾਡਾ ਦੇਖ ਸਕਦੇ ਹੋਗੇ, ਸਾਰਾ ਲੌਕ ਕੀਤਾ ਹੋਇਆ ਹੈਗਾ ਕੰਮ। ਪੱਤੀਆਂ ਵੀ ਤੁਸੀਂ ਦੇਖ ਸਕਦੇ ਹੋ, ਸਾਰੀਆਂ ਲੌਕ ਨੇਗੀਆਂ। ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਜ਼ੀਰੋ ਟਾਂਕੇ ਤੇ ਕੀਤੀ ਹੋਈ ਹੈ ਸਾਰੀ। ਤੇ ਵਿੱਚ ਇਹ ਕੰਮ ਹੋਇਆ ਹੋਇਆ, ਮਤਲਬ ਆਰੀ ਦਾ ਵਰਕ ਹੋਇਆ ਹੋਇਆ ਹੈਗਾ ਸਾਰਾ, ਦੇਖੋ। ਠੀਕ ਹੈ ਜੀ। ਤੇ ਇਸ ਤੋਂ ਬਾਅਦ ਆ ਜਾਊਗਾ ਜੀ, ਇਹ ਆ ਜਾਊਗਾ ਜੀ ਇਹਦਾ ਬੈਕ ਨੈਕ। ਇਹਦੀ ਬੈਕ ਦਾ ਸਟਾਈਲ ਵੀ ਬਣਿਆ ਹੋਇਆ ਹੈਗਾ, ਬੈਕ ਨੈਕ ਆ ਜਾਊਗਾ। ਇਹ ਬਾਹਰਲੀਆਂ ਭੈਣਾਂ ਦੇ ਆਰਡਰ ਨੇਗੇ, ਸੂਟ ਨੇਗੇ ਜਿਹੜੇ ਤਿਆਰ ਹੋ ਰਹੇ ਨੇਗੇ, ਹਜੇ ਸਿਲਾਈ ਲਈ ਵੀ ਜਾਣੇ ਨੇਗੇ। ਲਓ ਜੀ, ਇਹ ਰਹੂਗਾ ਜੀ ਬੈਕ ਨੈਕ। ਠੀਕ ਹੈ ਜੀ। ਥੋੜਾ ਜਿਹਾ ਜਾਰਜਟ ਦਾ ਸਟੱਫ ਹੈਗਾ, ਤੁਹਾਨੂੰ ਥੋੜਾ ਵਿੰਗਾ ਟੇਢਾ ਲੱਗਦਾ ਹੋਵੇ ਹਨਾ, ਪਰ ਨਹੀਂ ਹੈਗਾ, ਬਿਲਕੁਲ ਪਰਫੈਕਟ ਹੈਗਾ। ਜਦੋਂ ਸਟਿਚ ਹੋ ਗਿਆ ਫਿਰ ਇਹ ਸਹੀ ਲੱਗੂਗਾ, ਕਿਉਂਕਿ ਜਾਰਜਟ ਦਾ ਸਟੱਫ ਹੀ ਐਸਾ ਹੁੰਦਾ, ਜਿੱਧਰ ਨੂੰ ਆਪਾਂ ਖਿੱਚੀ ਚਲੀਏ ਉਧਰ ਨੂੰ ਹੀ ਵਿੰਗਾ ਟੇਢਾ ਜਿਹਾ ਹੋਈ ਜਾਂਦਾ ਹੁੰਦਾ ਹੈਗਾ। ਲਓ ਜੀ, ਫਿਰ ਇਹ ਰਹੂਗਾ ਜੀ, ਇਸ ਤੋਂ ਬਾਅਦ ਆ ਜਾਊਗਾ ਬਾਵਾਂ ਦਾ ਕੰਮ। ਤੁਸੀਂ ਦੇਖ ਸਕਦੇ ਹੋਗੇ ਬਾਵਾਂ ਦੀ ਫਿਨਿਸ਼ ਕੰਮ ਦੇਖ ਸਕਦੇ ਹੋ, ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ। ਲਓ ਜੀ, ਸੇਮ ਸਟਾਈਲ ਆ ਜਿਹੜਾ ਇਹ ਬਣਿਆ ਹੋਇਆ ਜੀ ਫੁੱਲ ਪਿਓਰ ਜਾਰਜਟ ਦੇ ਉੱਪਰ, ਪਲੱਸ ਦੁਪੱਟਾ। ਇਹਦਾ ਪਚੱਤਰ ਸੌ ਪ੍ਰਾਈਸ ਰਹੂਗਾ, ਫੁੱਲ ਪਿਓਰ ਜਾਰਜਟ ਬਿਲਕੁਲ ਹਨਾ। ਤੇ ਸੇਮ ਹੀ ਸਟਾਈਲ ਬਣਿਆ ਹੋਇਆ ਹੈਗਾ, ਦੇਖ ਸਕਦੇ ਹੋ ਤੁਸੀਂ, ਨੈਕ ਬਣਿਆ ਹੋਇਆ ਹੈਗਾ ਇਸ ਤਰ੍ਹਾਂ। ਲਓ ਜੀ, ਦੇਖੋ ਨੈਕ ਬਣਿਆ ਹੋਇਆ ਹੈਗਾ, ਸੈਂਟਰ ਦੇ ਵਿੱਚ ਸੇਮ ਕੰਮ ਆ ਜਾਊਗਾ, ਸੇਮ ਪਫ ਤੇ ਆਰੀ ਦਾ ਕੰਮ ਆ ਜਾਊਗਾ ਇਹਦੇ ਵਿੱਚ ਵੀ। ਤੇ ਇਸ ਤੋਂ ਬਾਅਦ ਆ ਜਾਊਗਾ ਜੀ ਬੈਕ ਨੈਕ ਆ ਜਾਊਗਾ ਸੇਮ, ਦੇਖੋ ਬੈਕ ਨੈਕ ਤੇ ਵਰਕ ਹੋਇਆ ਹੋਇਆ ਹੈਗਾ। ਲਓ ਜੀ, ਉਹ ਜਿਹੜੀ ਜਾਰਜਟ ਸੀਗੀ ਉਹ ਸੈਮੀ ਸੀਗੀ, ਇਹਦਾ ਵਿਦਆਊਟ ਦੁਪੱਟਾ ਪ੍ਰਾਈਸ ਰਹੂਗਾ ਸਾਢੇ ਅਠਾਈ ਸੌ। ਇਹ ਮਤਲਬ ਫੁੱਲ ਪਿਓਰ ਹੈ, ਪਲੱਸ ਦੁਪੱਟਾ ਪ੍ਰਾਈਸ ਦੱਸਿਆ ਗਿਆ ਪਚੱਤਰ ਸੌ। ਤੇ ਪਲੱਸ ਇਹ ਸੇਮ ਦੇਖੋ ਇਸ ਤਰ੍ਹਾਂ ਆ ਜਾਊਗਾ ਜੀ, ਬਾਹਾਂ ਤੇ ਕੰਮ ਆ ਜਾਊਗਾ, ਤੁਸੀਂ ਦੇਖ ਸਕਦੇ ਹੋ ਕੰਮ ਫਿਨਿਸ਼ਿੰਗ। ਠੀਕ ਹੈ ਜੀ। ਜਿਹੜੀ ਫੁੱਲ ਪਿਓਰ ਜਾਰਜਟ ਹੈਗੀ, ਇਹਨੂੰ ਆਪਾਂ ਡਾਈ ਕਰਵਾਉਣਾ ਪੈਂਦਾ। ਕੋਈ ਵੀ ਤੁਸੀਂ ਕਲਰ ਦੀ ਪਿਕ ਭੇਜ ਸਕਦੇ ਹੋ ਵੀ ਸਾਡਾ ਡਾਈ ਕਰਵਾ ਦਿਓ, ਉਸ ਤਰ੍ਹਾਂ ਡਾਈ ਹੋ ਜਾਊਗਾ। ਇਹ ਹੈਗੀ ਹੈ ਜੀ ਸੈਮੀ ਜਾਰਜਟ। ਇਹਦੇ ਮੈਂ ਤੁਹਾਨੂੰ ਕਲਰ ਨੇਗੇ ਜਿਹੜੇ ਨਾਲ ਹੁੰਦੇ ਸ਼ੋਅ ਕਰ ਦਿੰਨੀ ਆ, ਪਰ ਕਿਸੇ ਭੈਣ ਨੂੰ ਵੀ ਪਲੇਨ ਫੈਬਰਿਕ ਨਹੀਂ ਮਿਲੂਗਾ ਆਪਣੇ ਕੋਲੋਂ, ਕਿਉਂਕਿ ਬਹੁਤ ਆਪਾਂ ਲਿਮਟਿਡ ਜਿਹਾ ਸਟਾਕ ਲੈ ਕੇ ਆਉਂਦੇ ਆ। ਪਲੇਨ ਫੈਬਰਿਕ ਦਾ ਆਪਣੇ ਕੋਲੇ ਜ਼ਿਆਦਾ ਨਹੀਂ ਹੁੰਦਾ ਹੈਗਾ। ਤੇ ਤੁਸੀਂ ਬਸ ਸਾਡੇ ਕੋਲੋਂ ਜਿਹੜਾ ਹੈਗਾ ਰੈਡੀ ਕਰਵਾ ਸਕਦੇ ਹੋ ਸੇਮ ਸੂਟ, ਜਾਂ ਤੁਸੀਂ ਆਪਣਾ ਡਿਜ਼ਾਈਨ ਸ਼ੇਅਰ ਕਰ ਸਕਦੇ ਹੋ। ਹੁਣ ਮੈਂ ਤੁਹਾਨੂੰ ਸੈਮੀ ਜਾਰਜਟ ਦੇ ਕਲਰ ਸ਼ੋਅ ਕਰ ਦਿੰਨੀ ਆ। ਜਿਸ ਤਰ੍ਹਾਂ ਇਹ ਆ ਗਿਆ ਜੀ ਲੈਮਨ ਸ਼ੇਡ। ਬਹੁਤ ਵਧੀਆ ਜਾਰਜਟ ਹੈ, ਇੱਕ ਬਾਹਲੀ ਹਲਕੀ ਹੁੰਦੀ ਹੈ ਉਹ ਨਹੀਂ ਹੈਗੀ, ਤੁਸੀਂ ਦੇਖ ਸਕਦੇ ਹੋਗੇ ਕਾਫੀ ਜ਼ਿਆਦਾ ਸੋਹਣੀ ਜਾਰਜਟ ਹੈਗੀ। ਤੇ ਫਿਰ ਆ ਜਾਊਗਾ ਜੀ ਲਵੈਂਡਰ ਕਲਰ। ਇਹ 'ਤੇ ਵੀ ਮਤਲਬ ਕਾਫੀ ਕੰਮ ਸੋਹਣਾ ਲੱਗੂਗਾ। ਕੰਮ ਜਚਾਉਣਾ ਸਾਡੀ ਗਰੰਟੀ ਹੈਗੀ, ਸਿਰਫ ਤੁਸੀਂ ਆਪਣਾ ਵਰਕ ਸ਼ੇਅਰ ਕਰ ਸਕਦੇ ਹੋ ਸਾਡੇ ਨਾਲ। ਕੰਮ ਤੁਹਾਨੂੰ ਐਨ ਪੂਰਾ ਜਚਾ ਕੇ ਦੇਵਾਂਗੇ, ਤਸੱਲੀ ਬਖਸ਼ ਦੇਵਾਂਗੇ। ਲਓ ਜੀ, ਨੈਕਸਟ ਕਲਰ ਆ ਜਾਊਗਾ ਰਸਟ।
ਡਾਰਕ ਫਰੋਜ਼ੀ। ਤੁਸੀਂ ਬਸ ਟਿੱਕ ਲਗਾ ਕੇ ਭੇਜਣੀ ਹੈ ਤੇ ਵੀ ਸਾਡਾ ਸੂਟ ਹੈ ਜਿਹੜਾ ਰੈਡੀ ਕਰ ਦਿਓ। ਲਓ ਜੀ, ਡਾਰਕ ਕਾਫੀ ਕਲਰ ਆ ਜਾਊਗਾ, ਫੇਰ ਆ ਜਾਊਗਾ ਜੀ ਪਾਊਡਰ ਬਲੂ ਕਲਰ ਆ ਜਾਊਗਾ, ਫੇਰ ਆ ਜਾਊਗਾ ਜੀ ਰੋਜ਼ ਰੈੱਡ ਕਲਰ ਆ ਜਾਊਗਾ। ਲਓ ਜੀ, ਕੋਈ ਵੀ ਇਹਨਾਂ ਦੇ ਵਿੱਚੋਂ ਤੁਹਾਨੂੰ ਕਲਰ ਪਸੰਦ ਆਉਂਦਾ ਗਾ ਤਾਂ ਤੁਸੀਂ ਟਿੱਕ ਲਗਾ ਕੇ ਭੇਜਣੀ ਹੈ। ਪਲੇਨ ਫੈਬਰਿਕ ਨਹੀਂ ਮਿਲੂਗਾ, ਨਾ ਮੇਰੇ ਤੋਂ ਪ੍ਰਾਈਸ ਪੁੱਛਿਓ, ਨਾ ਆਪਾਂ ਦੱਸਣਾ ਦੱਸਿਆ ਜਾਊਗਾ ਪ੍ਰਾਈਸ ਪਲੇਨ ਫੈਬਰਿਕ ਦਾ ਇਕੱਲੇ ਦਾ। ਤੁਸੀਂ ਵਰਕ ਸਣੇ ਮੇਰੇ ਤੋਂ ਪ੍ਰਾਈਸ ਪੁੱਛ ਸਕਦੇ ਹੋਗੇ ਵੀ ਇਹਦਾ ਕਿੰਨਾ ਪ੍ਰਾਈਸ ਪਊਗਾ। ਠੀਕ ਹੈ ਜੀ। ਲਓ ਜੀ, ਨੈਕਸਟ ਸੂਟ ਹੈਗਾ ਜੀ ਕਾਟਨ ਦਾ। ਇਹ ਵੀ ਤੁਸੀਂ ਵਿਦਆਊਟ ਲਾਈਨਿੰਗ ਸਟਿਚ ਹੋਊਗਾ ਇਹ ਵਾਲਾ। ਲਓ ਜੀ, ਇਹ ਬਣਿਆ ਹੋਇਆ ਜੀ ਨੈਕ। ਦੇਖੋ, ਸਮਰ ਅਕੋਰਡਿੰਗ ਹੈ ਜਿਹੜਾ ਹਨਾ, ਕੰਮ ਦੀ ਕੰਮ ਜਚਾਉਣਾ ਸਾਡੀ ਗਰੰਟੀ ਹੈਗੀ, ਤੁਹਾਨੂੰ ਪੂਰਾ ਐਨ ਜਚਾ ਜਚਾ ਕੇ ਦਵਾਂਗੇ। ਮਤਲਬ ਜਿਹੜਾ ਇਹ ਕੰਮ ਹੋਇਆ ਹੋਇਆ ਸਾਰਾ ਦੇਖੋ ਆਰੀ ਦਾ ਹੋਇਆ ਹੋਇਆ ਹੈਗਾ। ਸਮਰ ਅਕੋਰਡਿੰਗ ਆਪਾਂ ਕਲਰ ਪਾਏ ਨੇਗੇ ਇਹਦੇ ਉੱਪਰ ਆਪਾਂ। ਦੇਖੋ, ਨੈਕ ਦਾ ਸਟਾਈਲ ਤੁਸੀਂ ਦੇਖ ਸਕਦੇ ਹੋ, ਵਰਕ ਦੇਖ ਸਕਦੇ ਹੋਗੇ, ਪਲੱਸ ਵਿੱਚ ਬੂਟੀ ਆ ਜਾਊਗੀ ਸਾਰੇ ਚ। ਵਿਦਆਊਟ ਲਾਈਨਿੰਗ ਸਟਿਚ ਹੋਊਗਾ, ਲਾਈਨਿੰਗ ਦੀ ਕੋਈ ਲੋੜ ਨਹੀਂ ਹੈਗੀ। ਇਦਾਂ ਹੀ ਮਤਲਬ ਬਾਹਾਂ ਤੇ ਕੰਮ ਆ ਜਾਊਗਾ ਸਾਰਾ। ਨਹੀਂ ਸੌਰੀ, ਇਹ ਵਾਲਾ ਕੰਮ ਹੈ ਜੀ ਜਿਹੜਾ ਸਲਵਾਰ ਤੇ ਆਊਗਾ ਤੇ ਬਾਹਾਂ ਤੇ ਕੰਮ ਆਊਗਾ ਇਹ ਵਾਲਾ ਹੈਵੀ। ਲਓ ਜੀ, ਠੀਕ ਹੈ ਜੀ। ਇਹਦਾ ਪ੍ਰਾਈਸ ਰਹੂਗਾ ਵਿਦਆਊਟ ਦੁਪੱਟਾ, ਵਿਦਆਊਟ ਸਟਿਚਿੰਗ ਤਿੰਨ ਹਜ਼ਾਰ ਇਹਦੀ ਕਾਸਟ ਰਹੂਗੀ ਤੇ ਇਹਨੂੰ ਤੁਸੀਂ ਸੇਮ ਕਲਰ ਤੇ ਵੀ ਕਰਵਾ ਸਕਦੇ ਹੋਗੇ। ਬਾਕੀ ਬਹੁਤ ਸਾਰੇ ਕਲਰ ਅਵੇਲੇਬਲ ਹੈਗੇ ਨੇ, ਉਹ ਵੀ ਮੈਂ ਤੁਹਾਨੂੰ ਸ਼ੋਅ ਕਰ ਦਿੰਨੀ ਹਾਂ, ਉਹ ਮੈਂ ਤੁਹਾਨੂੰ ਬਾਅਦ ਚ ਸ਼ੋਅ ਕਰੂੰਗੀ। ਪਹਿਲਾਂ ਮਤਲਬ ਤੁਸੀਂ ਡਿਜ਼ਾਈਨ ਦੇਖ ਸਕਦੇ ਹੋ, ਬਾਹਾਂ ਹੈਵੀ ਰਹਿਣਗੀਆਂ, ਪਲੱਸ ਮਤਲਬ ਪੌਂਚਿਆਂ ਤੇ ਕੰਮ ਆ ਜਾਊਗਾ ਤੇ ਪਲੱਸ ਨੈਕ ਬਣਿਆ ਹੋਇਆ ਹੈਗਾ। ਤੁਸੀਂ ਬਾਜੂ ਦਾ ਕੰਮ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਹੈਵੀ ਹੈਗਾ, ਨੀਟ ਐਂਡ ਕਲੀਨ ਪੂਰਾ ਕੰਮ ਹੋਇਆ ਹੋਇਆ ਸਾਰਾ। ਲਓ ਜੀ, ਕਲਰ ਤੁਸੀਂ ਕੋਈ ਵੀ ਚੂਜ਼ ਕਰ ਸਕਦੇ ਹੋਗੇ, ਡਿਜ਼ਾਈਨ ਕੋਈ ਵੀ ਦੇ ਸਕਦੇ ਹੋਗੇ ਸਾਨੂੰ। ਡਿਜ਼ਾਈਨ ਦੀ ਸਜਾਉਣ ਦੀ ਗਰੰਟੀ ਸਾਡੀ ਹੈਗੀ ਵੀ ਤੁਹਾਨੂੰ ਪੂਰਾ ਐਨ ਤਸੱਲੀ ਬਖਸ਼ ਕੰਮ ਦੇਵਾਂਗੇ। ਇਦੋਂ ਵੀ ਜਿੰਨਾ ਸੋਹਣਾ ਇਹ ਕੰਮ ਬਣ ਕੇ ਜਾਂਦਾ, ਸਾਰੇ ਕਸਟਮਰਾਂ ਦੇ ਬਾਰ-ਬਾਰ ਰਿਪੀਟ ਤੀਜੀ ਤੀਜੀ ਚੌਥੀ ਚੌਥੀ ਵਾਰ ਆਪਣੇ ਕੋਲੇ ਆਰਡਰ ਨੇਗੇ। ਇਸ ਤਰ੍ਹਾਂ ਹੀ ਮੈਨੂੰ ਪੂਰੀ ਉਮੀਦ ਹੈ ਕਿ ਤੂੰ ਵੀ ਤੁਸੀਂ ਵੀ ਸਾਡੇ ਕੋਲੋਂ ਦੁਬਾਰਾ ਆਰਡਰ ਜ਼ਰੂਰ ਦਵੋਗੇ ਤੁਸੀਂ ਵੀ ਸਾਨੂੰ। ਲਓ ਜੀ, ਨੈਕਸਟ ਸੂਟ ਆ ਜਾਊਗਾ ਜੀ ਕਾਟਨ ਦੇ ਉੱਪਰ। ਇਹ ਵੀ ਰਹੂਗਾ ਜੀ ਵਿਦਆਊਟ ਲਾਈਨਿੰਗ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ ਇਹਨੂੰ। ਇਸ ਤਰ੍ਹਾਂ ਇਹਦੇ ਵਿੱਚ ਦੇਖੋ, ਆਪਾਂ ਇਹ ਸਰਦੀਆਂ ਵਿੱਚ ਵੀ ਕਾਫੀ ਸੂਟ ਰੈਡੀ ਕੀਤੇ ਸੀਗੇ, ਮਿਰਰ ਵਰਕ ਹੋਇਆ ਹੋਇਆ ਹੈਗਾ। ਲਓ ਜੀ, ਤੁਸੀਂ ਸ਼ੇਡ ਚੈੱਕ ਕਰ ਸਕਦੇ ਹੋਗੇ, ਦੇਖੋ ਵਰਕ ਚੈੱਕ ਕਰ ਸਕਦੇ ਹੋਗੇ। ਕਾਟਨ ਦੇ ਉੱਪਰ ਵੀ ਆਪਾਂ ਵਰਕ ਹੈਗਾ ਜਿਹੜਾ ਕਿੰਨਾ ਸੋਹਣਾ ਆਪਾਂ ਰੈਡੀ ਕੀਤਾ ਹੈਗਾ।
ਲਓ ਜੀ, ਇਸ ਤਰ੍ਹਾਂ ਇਹਦੀਆਂ ਬਾਜੂ ਆ ਜਾਣਗੀਆਂ, ਇਦਾਂ ਇਹ ਬਾਹਾਂ ਬਣੀਆਂ ਹੋਈਆਂ ਨੇਗੀਆਂ। ਜੇ ਤੁਸੀਂ ਵਿੱਚ ਬੁੱਟੀ ਵੀ ਪਵਾਉਣਾ ਚਾਹੁੰਦੇ ਹੋ, ਉਹ ਵੀ ਪਵਾ ਸਕਦੇ ਹੋ, ਘੇਰਾ ਬਣਵਾਉਣਾ ਚਾਹੁੰਦੇ ਹੋ, ਉਹ ਵੀ ਬਣਵਾ ਸਕਦੇ ਹੋਗੇ। ਕੰਮ ਜਿਹੜਾ ਹੈਗਾ ਸਾਰਾ ਜ਼ੀਰੋ ਟਾਂਕੇ ਤੇ ਹੋਇਆ ਹੋਇਆ, ਐਨ ਪੇਂਟ ਵਾਂਗੂ ਕੰਮ ਲੱਗਦਾ। ਦੇਖੋ ਸਾਡਾ ਕੀਤਾ ਹੋਇਆ ਨਾ ਕੰਮ। ਲਓ ਜੀ, ਇਹ ਬਾਹਾਂ ਰਹਿਣਗੀਆਂ। ਪ੍ਰਾਈਸ ਇਹਦਾ ਰਹੇਗਾ ਜੀ ਸਾਢੇ ਸਤਾਈ ਸੌ। ਇਹ ਮੇਰੇ ਬਲੈਕ ਨਾਲ ਦਾ ਹੁਣ ਕਾਟਨ ਤੇ ਨੇਗੇ, ਆਰਡਰ ਚੱਲ ਪਏ ਨੇ। ਇਹਦਾ ਪ੍ਰਾਈਸ ਤੁਹਾਨੂੰ ਸਾਰੀਆਂ ਭੈਣਾਂ ਨੂੰ ਪਤਾ ਹੈ। ਪਲੱਸ ਔਰਗੈਂਜ਼ਾ ਦਾ ਫੁੱਲ ਪਿਓਰ ਦੁਪੱਟਾ ਲਗਾ ਕੇ ਇਹਦਾ ਪ੍ਰਾਈਸ ਚਾਰ ਹਜ਼ਾਰ ਸੀਗਾ। ਲਓ ਜੀ, ਸੇਮ ਘੇਰਾ, hip, neck, same work black ਤੇ ਭੈਣ ਨੇ ਇਹ ਕਾਟਨ ਤੇ ਰੈਡੀ ਕਰਵਾਇਆ ਹੈਗਾ। ਵਿਦਆਊਟ ਲਾਈਨਿੰਗ ਉਹਨਾਂ ਨੂੰ ਸੂਟ ਚਾਹੀਦਾ ਸੀ ਗਰਮੀਆਂ ਅਕੋਰਡਿੰਗ, ਤਾਂ ਉਹਨਾਂ ਨੇ ਇਸ ਤਰ੍ਹਾਂ ਰੈਡੀ ਕਰਵਾਇਆ। ਇਹ ਰਹੂਗਾ ਜੀ ਬਾਹਾਂ ਦਾ ਕੰਮ, ਸਾਰਾ ਆਰੀ ਦਾ ਕੰਮ ਹੋਇਆ ਹੋਇਆ ਹੈ, ਟੋਟਲੀ ਆਰੀ ਵਰਕ ਹੋਇਆ ਹੈ, ਕੋਈ ਪਫ ਦਾ ਕੰਮ ਨਹੀਂ ਹੋਇਆ ਹੋਇਆ ਹੈਗਾ ਇਹਦੇ ਵਿੱਚ। ਇਹਨੂੰ ਤੁਸੀਂ ਕੋਈ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋਗੇ। ਨੈਕਸਟ ਸੂਟ ਆ ਗਿਆ ਜੀ ਜਾਰਜਟ ਦੇ ਉੱਪਰ। ਲਓ ਜੀ, ਜਾਰਜਟ ਦੇ ਉੱਪਰ ਵੀ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ ਜਿਹੜੇ ਰੈਡੀ ਹੁੰਦੇ ਨੇ। ਲਓ ਜੀ, ਤਾਂ ਹੀ ਮੈਂ ਕਹਿਣੀ ਹੁੰਨੀ ਆ, ਡਿਜ਼ਾਈਨ ਤੁਸੀਂ ਕੋਈ ਵੀ ਭੇਜ ਦਿਓ, ਫੈਬਰਿਕ ਚੂਜ਼ ਕੋਈ ਵੀ ਕਰ ਲਓ, ਪਰ ਤੁਹਾਨੂੰ ਜਮਾਂ ਐਨ ਨੰਬਰ ਇੱਕ ਕੰਮ ਮਿਲੂਗਾ। ਲਓ ਜੀ, ਦੇਖੋ ਜਾਰਜਟ ਦੇ ਉੱਪਰ ਵੀ ਤੁਸੀਂ ਦੇਖ ਸਕਦੇ ਹੋਗੇ ਸਾਰਾ ਵਰਕ ਹੈ ਜਿਹੜਾ ਆਰੀ ਦਾ ਹੋਇਆ ਹੋਇਆ। ਇਹ ਨੈਕ ਦਾ ਸਟਾਈਲ ਬਣਿਆ ਹੋਇਆ ਹੈਗਾ ਸਾਰਾ ਜ਼ੀਰੋ ਟਾਂਕੇ ਤੇ। ਇਹ ਮਤਲਬ ਇੱਥੇ ਹਿੱਪ ਕੋਲੇ ਫਲਾਰ ਆ ਜਾਊਗਾ, ਇਹ ਘੇਰੇ ਦੇ ਕਾਰਨਰ ਤੇ ਫਲਾਰ ਆ ਜਾਊਗਾ। ਇਸ ਤਰ੍ਹਾਂ ਇਹ ਸਟਾਈਲ ਬਣਿਆ ਹੋਇਆ ਹੈਗਾ। ਤੁਸੀਂ ਇਹ ਸੂਟ ਐਟ ਏ ਟਾਈਮ ਜਦੋਂ ਵੀਡੀਓ ਦੇਖਦੇ ਹੋਗੇ, ਤੁਸੀਂ ਲੈਣਾ ਚਾਹੁੰਦੇ ਹੋਗੇ, ਲੈ ਸਕਦੇ ਹੋ। ਫ੍ਰੀ ਸਾਈਜ਼ ਸੂਟ ਹੈ, ਕੋਈ ਵੀ ਭੈਣ ਇਹਨੂੰ ਰੈਡੀ ਕਰਵਾ ਸਕਦੀ ਹੈ। ਇਸ ਤਰ੍ਹਾਂ ਦੇਖੋ ਜਿਹੜਾ ਕੰਮ ਹੈਗਾ ਬਾਹਾਂ ਤੇ ਹੋਇਆ ਹੋਇਆ ਹੈਗਾ ਕੰਮ, ਤੁਸੀਂ ਦੇਖ ਸਕਦੇ ਹੋਗੇ, ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ। ਇਸ ਤਰ੍ਹਾਂ ਬਾਜੂ ਤੇ ਆਪਾਂ ਜਿਹੜਾ ਹੈਗਾ ਕੰਮ ਹੈਗਾ ਤਿਆਰ ਕੀਤਾ ਹੈਗਾ। ਲਓ ਜੀ, ਸਜਾਉਣਾ ਕੰਮ ਸਜਾਉਣਾ ਸਾਡੀ ਗਰੰਟੀ ਹੈ, ਤੁਹਾਨੂੰ ਪੂਰਾ ਐਨ ਸੋਹਣਾ ਕੰਮ ਕਰਕੇ ਦੇਵਾਂਗੇ, ਤੁਹਾਡੀ ਸੋਚ ਤੋਂ ਵੀ ਉੱਪਰ ਕੰਮ ਕਰਕੇ ਦੇਵਾਂਗੇ, ਚਾਹੇ ਉਹ ਸਿਲਾਈ ਦਾ ਹੋਵੇ, ਚਾਹੇ ਉਹ ਕਢਾਈ ਦਾ ਹੋਵੇ, ਜਿਸ ਤਰ੍ਹਾਂ ਮਰਜ਼ੀ ਤੁਸੀਂ ਸਾਨੂੰ ਵਰਕ ਦੇਣਾ ਚਾਹੁੰਦੇ ਹੋ, ਆਪਣਾ ਦੇਣਾ ਚਾਹੁੰਦੇ ਹੋ, ਵਰਕ ਦੇ ਸਕਦੇ ਹੋ। ਪ੍ਰਾਈਸ ਇਹਦਾ ਰਹੇਗਾ ਜੀ ਵਿਦਆਊਟ ਦੁਪੱਟਾ ਪੱਚੀ ਸੌ ਪ੍ਰਾਈਸ ਹੈਗਾ। ਇਹਨੂੰ ਤੁਸੀਂ ਕੋਈ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਹੁਣ ਮੈਂ ਤੁਹਾਨੂੰ ਮਤਲਬ ਕਾਟਨ ਦੇ ਕਲਰ ਦਿਖਾ ਦਿੰਨੀ ਆ। ਪਹਿਲਾ ਕਲਰ ਇਹ ਵਾਲਾ ਆ ਗਿਆ ਜੀ, ਜਿਹੜਾ ਮੇਰੇ ਪਿਛਲੀ ਵੀਡੀਓ 'ਚ ਕਲਰ ਪਾਇਆ ਹੋਇਆ ਸੇਮ ਉਦਾਂ ਦਾ, ਤੇ ਉਹਦਾ ਹੀ ਇਹ ਚਾਰਟ ਆ ਗਿਆ ਸਾਰਾ ਫੈਬਰਿਕ ਦਾ। ਵਿਦਆਊਟ ਲਾਈਨਿੰਗ ਇਹਨੂੰ ਸਟਿਚ ਕਰਵਾਓ।
ਲਓ ਜੀ, ਸਾਰਾ ਮੈਂ ਚਾਰਟ ਰੱਖ ਦਿੰਨੀ ਆ। ਕੋਈ ਵੀ ਤੁਹਾਨੂੰ ਕਲਰ ਪਸੰਦ ਆਉਂਦਾ, ਟਿਕ ਲਗਾ ਕੇ ਭੇਜ ਦਿਓ ਪਲੀਜ਼। ਪਲੇਨ ਫੈਬਰਿਕ ਕੋਈ ਨਹੀਂ ਮਿਲੂਗਾ ਆਪਣੇ ਕੋਲੋਂ, ਕਿਉਂਕਿ ਆਪਣੇ ਕੋਲੇ ਬਹੁਤ ਲਿਮਟਿਡ ਸਟਾਕ ਹੁੰਦਾ। ਇਹ ਆ ਜਾਊਗਾ ਜੀ ਚੈੱਕ ਦੇ ਵਿੱਚ, ਬਹੁਤ ਮਤਲਬ ਮਲ ਕਾਟਨ ਹੈਗੀ, ਬਹੁਤ ਸੌਫਟ ਕਾਟਨ ਹੈਗੀ ਇਹ, ਇਹ ਹਾਰਡ ਵਾਲੀ ਨਹੀਂ ਹੈਗੀ। ਲਓ ਜੀ, ਜੇ ਤੁਸੀਂ ਇਹ ਸੂਟ ਤੇ ਰੈਡੀ ਕਰਵਾਓਗੇ ਇਹ ਫੈਬਰਿਕ ਤੇ, ਇਹ ਫੈਬਰਿਕ ਕੀ ਹੈ ਜੀ? ਇਹ ਮਲ ਕਾਟਨ ਲੀਲਨ ਹੈਗੀ, ਪਰ ਵਿਦਆਊਟ ਲਾਈਨਿੰਗ ਸਟਿਚ ਹੋਊਗੀ। ਇਹਨੂੰ ਤੁਸੀਂ ਸੀ ਥਰੂ ਕਰਕੇ ਭਾਵੇਂ ਲਾਈਨਿੰਗ ਲਗਵਾ ਸਕਦੇ ਹੋਗੇ, ਪਰ ਇਹ ਤੇ ਕੋਈ ਨੀਡ ਨਹੀਂ ਹੈਗੀ ਲਾਈਨਿੰਗ ਦੀ ਬਿਲਕੁਲ ਵੀ। ਸੀ ਥਰੂ ਵੀ ਇਹ ਵੀ ਕੀ ਹੈਗਾ, ਪਾਣੀ 'ਚ ਜਦੋਂ ਧੋਵਾਂਗੇ ਗਾਫ ਹੋ ਜਾਊਗਾ ਕੱਪੜਾ, ਕੋਈ ਲੋੜ ਨਹੀਂ ਹੈਗੀ। ਇਹਦਾ ਜਿਹੜਾ ਪ੍ਰਾਈਸ ਹੈਗਾ ਹਨਾ, ਜਿੰਨਾ ਮੈਂ ਤੁਹਾਨੂੰ ਕਾਸਟ ਦੱਸੀ ਹੈਗੀ, ਉਹਦੇ ਨਾਲੋਂ ਮਤਲਬ ਇਹਦਾ ਪ੍ਰਾਈਸ ਹੈ ਜਿਹੜਾ ਸਾਢੇ ਪੰਜ ਸੌ ਰੁਪਈਆ ਅੱਪ ਜਾਊਗਾ, ਕਿਉਂਕਿ ਇਹ ਫੁੱਲ ਪਿਓਰ ਦੇ ਵਿੱਚ ਹੈਗੀ ਲੀਲਣ ਮਲ ਕਾਟਨ, ਬਹੁਤ ਸੌਫਟ ਹੈਗੀ। ਲਓ ਜੀ, ਨੈਕਸਟ ਕਲਰ ਇਹਦੇ ਵਿੱਚ ਇਹ ਵਾਲਾ ਹੈਗਾ। ਕਲਰ ਇਹਦੇ ਵਿੱਚ ਬਹੁਤ ਸੋਹਣੇ ਨੇ, ਸਮਰ ਚਾਰਟ ਹੈਗਾ ਸਾਰਾ, ਪਰ ਸਟੱਫ ਬਹੁਤ ਜ਼ਿਆਦਾ ਫਾਈਨ ਹੈ, ਗੁੱਡ ਹੈ। ਮੈਨੂੰ ਬਹੁਤ ਪਸੰਦ ਆਇਆ ਇਹ ਵਾਲਾ ਸਟੱਫ ਬਹੁਤ ਜ਼ਿਆਦਾ ਹਨਾ। ਤੇ ਜਿੰਨੇ ਵੀ ਕਲਰ ਆਪਾਂ ਨੂੰ ਮਿਲੇ ਆਪਾਂ ਲੈ ਆਏ। ਤੇ ਇਹਦੇ ਵਿੱਚ ਤੁਸੀਂ ਸੋਹਣੇ ਸੋਹਣੇ ਡਿਜ਼ਾਈਨ ਨੇਗੇ ਜਿਹੜੇ ਰੈਡੀ ਕਰਵਾ ਸਕਦੇ ਹੋ। ਸਾਢੇ ਪੰਜ ਸੌ ਰੁਪਿਆ, ਜਿੰਨੇ ਮੈਂ ਤੁਹਾਨੂੰ ਸਾਰੇ ਸੂਟਾਂ ਦੇ ਪ੍ਰਾਈਸ ਦੱਸੇ ਨੇਗੇ, ਉਹਨਾਂ ਨਾਲੋਂ ਸਾਢੇ ਪੰਜ ਸੌ ਰੁਪਿਆ ਦਾ ਰੇਟ ਜ਼ਿਆਦਾ ਜਾਊਗਾ ਵਰਕ ਅਕੋਰਡਿੰਗ। ਲਓ ਜੀ, ਲਓ ਜੀ, ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਣਾ ਸੂਟ ਹੈਗਾ ਜਿਹੜਾ ਤਿਆਰ ਕਰਵਾ ਸਕਦੇ ਹੋਗੇ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।